Sukhwinder Singh Calcutta ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਹੈ ਔਰ ਪੂਰੀ ਡਿਟੇਲ ਤੁਹਾਨੂੰ ਦਵਾਂਗੇ ਕਿ ਕੌਣ ਕਾਤਲ ਨੇ, ਕਿੰਨਾਂ ਨੇ ਕਤਲ ਕੀਤਾ, ਕਿਉਂ ਕਤਲ ਕੀਤਾ। Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਸਹਿਣਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਸਾਬਕਾ ਸਰਪੰਚ ਦੇ ਪੁੱਤਰ Sukhwinder Singh Calcutta ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਹੈ ਔਰ ਪੂਰੀ ਡਿਟੇਲ ਤੁਹਾਨੂੰ ਦਵਾਂਗੇ ਕਿ ਕੌਣ ਕਾਤਲ ਨੇ, ਕਿੰਨਾਂ ਨੇ ਕਤਲ ਕੀਤਾ, ਕਿਉਂ ਕਤਲ ਕੀਤਾ। ਤਾਂ ਇਹ ਸਾਰੀ ਡਿਟੇਲ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦਿਆਂਗੇ। ਔਰ ਦੱਸ ਦਈਏ ਕਿ Sukhwinder Singh Calcutta ਜੋ ਕਿ ਲਗਾਤਾਰ ਪਿਛਲੇ ਇੱਕ ਡੇਢ ਸਾਲ ਤੋਂ ਲਗਾਤਾਰ ਤੁਸੀਂ ਦੇਖ ਰਹੇ ਹੋਵੋਗੇ ਇਹਨਾਂ ਨੂੰ ਚਰਚਾ ਦੇ ਵਿੱਚ ਰਹਿੰਦੇ ਸੀ ਔਰ ਸਿਮਰਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦਾ ਵੀ ਸਮਰਥਨ ਇਹਨਾਂ ਨੇ ਕੀਤਾ ਸੀ ਜਦੋਂ ਇਲੈਕਸ਼ਨ ਆਈਆਂ ਸੀ। ਤਾਂ ਉਸ ਤੋਂ ਪਹਿਲਾਂ ਲਾਭ ਸਿੰਘ ਉਗੋਕੇ ਦੇ ਨਾਲ ਇਹਨਾਂ ਦਾ ਪੇਚਾ ਵੀ ਪਿਆ ਸੀ। ਤੁਹਾਨੂੰ ਯਾਦ ਹੋਊਗਾ ਇੱਕ ਵੀਡੀਓ ਜਿਸ ਦੇ ਵਿੱਚ ਥੱਪੜ ਮਾਰਨ ਵਾਲੀ ਗੱਲ ਕੀਤੀ ਜਾਂਦੀ, ਉਹ ਵਾਇਰਲ ਹੁੰਦੀ ਹੈ। ਤਾਂ ਉੱਥੋਂ Sukhwinder Singh Calcutta ਦਾ ਨਾਂ ਸਾਹਮਣੇ ਆਉਂਦਾ। ਸਹਿਣਾ ਪਿੰਡ ਦੇ ਸਾਬਕਾ ਸਰਪੰਚ ਸੀ ਔਰ ਕਿਹਾ ਜਾਂਦਾ ਕਿ ਪਿਛਲੀ ਸਰਕਾਰ ਵੇਲੇ ਸਰਪੰਚ ਸੀ ਔਰ ਇਸ ਸਾਲ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਇਹ ਪਿੰਡ ਨੂੰ ਜਿਹੜਾ ਰਿਜ਼ਰਵ ਕਰਵਾ ਦਿੱਤਾ ਗਿਆ ਸੀ। ਅਜਿਹੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਔਰ ਤੁਹਾਨੂੰ ਦੱਸ ਦਈਏ ਕਿ ਹੁਣ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਇਹਨਾਂ ਦੇ ਵੱਲੋਂ ਕਈ ਦਿਨਾਂ ਤੋਂ ਔਰ ਪ੍ਰਾਪਰਟੀ ਡੀਲਰ ਦੀ ਇੱਕ ਦੁਕਾਨ ਤੇ ਇਹ ਬੈਠੇ ਹੁੰਦੇ ਨੇ ਬਾਹਰ ਕੁਰਸੀ ਦੇ ਉੱਪਰ, ਜਦੋਂ ਬੱਸ ਸਟੈਂਡ ਦੇ ਉੱਪਰ ਇੱਕ ਹਮਲਾਵਰ ਆਉਂਦਾ ਔਰ ਗੋਲੀਆਂ ਚਲਾ ਕੇ ਚਲਾ ਜਾਂਦਾ। ਗੋਲੀ ਸਿੱਧਾ ਗਰਦਨ ਤੇ ਲੱਗਦੀ ਹੈ, ਇੱਥੇ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ Sukhwinder Singh Calcutta ਦੀ। ਹਾਲਾਂਕਿ ਸਾਰਾ ਰੋਡ ਜਿਹੜਾ ਸਹਿਣਾ ਦੇ ਵਿੱਚ ਜਾਮ ਕੀਤਾ ਗਿਆ ਹੈ, ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈਗਾ। ਪਰਿਵਾਰਕ ਮੈਂਬਰ ਲਗਾਤਾਰ ਰੋ ਰਹੇ ਨੇ ਕਿਉਂਕਿ ਉਹਨਾਂ ਦਾ ਪੁੱਤ, ਉਹਨਾਂ ਦਾ ਘਰ ਦਾ ਚਿਰਾਗ ਦੁਨੀਆ ਤੋਂ ਚਲਾ ਗਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਤਲ ਕਿਉਂ ਔਰ ਕਿਸ ਨੇ ਕੀਤਾ, ਇਸ ਦੇ ਬਾਰੇ ਜਿਹੜਾ ਹੈ ਅਸੀਂ ਸਹਿਣਾ ਪਿੰਡ ਦੇ ਗੱਲ ਜਿਹੜੇ ਉੱਥੇ ਦੇ ਲੋਕਲ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਬਹੁਤ ਸਾਰੇ ਸੋਰਸਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਜੋ ਅਪਡੇਟ ਸਾਨੂੰ ਮਿਲੀ ਹੈ, ਕਿਹਾ ਜਾ ਰਿਹਾ ਕਿ ਕੋਈ ਜਿਹੜਾ ਕਾਤਲ ਸੀ ਉਹ ਨਾਲ ਦੇ ਹੀ ਪਿੰਡ ਹੈ, ਸਹਿਣਾ ਦਾ ਹੀ ਨਾਲ ਦਾ ਪਿੰਡ ਹੈ ਔਰ ਉੱਥੋਂ ਦਾ ਹੀ ਰਹਿਣ ਵਾਲਾ ਹੈਗਾ ਔਰ ਉਸਨੇ ਹੀ ਕਤਲ ਕੀਤਾ ਹੈਗਾ ਔਰ ਉਸ ਦੇ ਉੱਪਰ ਹੀ ਸ਼ੱਕ ਦੀ ਪੂਰੀ ਸੂਈ ਜਿਹੜੀ ਹੈ ਘੁੰਮ ਰਹੀ ਹੈ। ਹਾਲਾਂਕਿ ਪੁਸ਼ਟੀ ਨਹੀਂ ਕੀਤੀ ਗਈ, ਪੁਸ਼ਟੀ ਅਸੀਂ ਵੀ ਨਹੀਂ ਕਰ ਰਹੇ, ਪਰ ਸੂਤਰਾਂ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਪਿੰਡ ਦੇ ਹੀ ਨਾਲ ਇੱਕ ਪਿੰਡ ਹੈ ਜਿੱਥੋਂ ਦਾ ਮੁੰਡੇ ਦੇ ਵੱਲੋਂ ਇਹ ਕਤਲ ਕੀਤਾ ਗਿਆ ਔਰ ਕਤਲ ਕੀਤਾ ਗਿਆ ਹੈਗਾ ਕਿਸੇ ਰੰਜਿਸ਼ ਦੀ ਵਜ੍ਹਾ ਦੇ ਨਾਲ, ਕੋਈ ਕਿਸੇ ਗੱਲ ਤੋਂ ਜਿਹੜਾ ਹੈਗਾ ਇਹਨਾਂ ਦੀ ਕੋਈ ਗੱਲਬਾਤ ਸੀ ਔਰ ਜਿਸ ਦੇ ਕਰਕੇ ਕਤਲ ਕੀਤਾ ਗਿਆ ਹੈਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹ ਸ਼ਖਸ ਇਸ ਦੇ ਨਾਲ ਵੀ ਰਹਿੰਦਾ ਹੁੰਦਾ ਸੀ, ਇਸ ਦੇ ਨਾਲ ਹੀ ਰਹਿੰਦਾ ਸੀ ਉਹ ਸ਼ਖਸ ਜਿਸ ਨੇ ਕਤਲ ਕੀਤਾ ਹੈਗਾ। ਉਸ ਦਾ ਨਾਂ ਸਾਨੂੰ ਪਤਾ ਪਰ ਅਸੀਂ ਨਹੀਂ ਦੱਸ ਰਹੇ ਕਿਉਂਕਿ ਅਜੇ ਤੱਕ ਪੁਲਿਸ ਦੇ ਵੱਲੋਂ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ। ਜਦੋਂ ਤੱਕ ਪੁਸ਼ਟੀ ਨਹੀਂ ਕੀਤੀ ਜਾਏਗੀ ਅਸੀਂ ਉਸ ਸਮੇਂ ਤੱਕ ਨਾਂ ਨਹੀਂ ਲਵਾਂਗੇ। ਜਦੋਂ ਤੋਂ ਪੁਸ਼ਟੀ ਹੋਊਗੀ ਉਸ ਤੋਂ ਬਾਅਦ ਤੁਹਾਨੂੰ ਨਾਂ ਵੀ ਦੱਸਾਂਗੇ ਕਿ ਉਸਨੇ ਕਤਲ ਕੀਤਾ। ਪਰ ਤੁਹਾਨੂੰ ਦੱਸ ਦਈਏ ਕਿ ਜੋ ਇਹ ਕਤਲ ਹੋਇਆ, ਕਿਹਾ ਜਾ ਰਿਹਾ ਕਿ ਇਸ ਦੇ ਪਿੱਛੇ ਕੋਈ ਹੋਰ ਜਿਹੜਾ ਮਾਮਲਾ ਹੈਗਾ ਜਿਸ ਦੇ ਕਰਕੇ ਇਹ ਕਤਲ ਹੋਇਆ। ਉਹ ਮਾਮਲਾ ਕੋਈ ਆਪਸੀ ਗੱਲਬਾਤ ਦਾ ਹੋ ਸਕਦਾ ਹੈ, ਆਪਸੀ ਕੋਈ ਜਿਹੜਾ ਹੈਗਾ ਕਿਸੇ ਤੁਹਾਨੂੰ ਦੱਸ ਦਈਏ ਕਿ ਆਪਸੀ ਜਿਹੜੀ ਕੋਈ ਇਹਨਾਂ ਦੀ ਕੋਈ ਗੱਲਬਾਤ ਹੋਈ ਜਾਂ ਕੁਝ ਉਸ ਕਤਲ ਕਰਨ ਵਾਲੇ ਨੂੰ ਕੁਝ ਪਤਾ ਲੱਗਿਆ ਜਿਸ ਦੇ ਕਰਕੇ ਕਤਲ ਹੋਇਆ, ਔਰ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਸਹਿਣਾ ਪਿੰਡ ਦੇ ਵਿੱਚ। ਜਦੋਂ ਅਸੀਂ ਗੱਲਬਾਤ ਕੀਤੀ ਹੈ, ਹਾਲਾਂਕਿ ਐਸਪੀ ਦਾ ਹੁਣ ਬਿਆਨ ਵੀ ਆਇਆ, ਪਰ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ, ਦੇਖਿਆ ਜਾ ਰਿਹਾ ਹੈਗਾ, ਜਾਂਚ ਕਰਾਈ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਤਲ ਜਿਹੜਾ ਹੋਇਆਗਾ ਇਹ ਜਿਹੜੇ ਲੋਕਲ ਉੱਥੋਂ ਦੇ, ਤੁਹਾਨੂੰ ਦੱਸ ਦਈਏ ਕਿ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਇਸ ਦਾ ਹੀ ਨਾਲ ਦਾ ਕੋਈ ਯਾਰ ਦੋਸਤ ਸੀ, ਇਸ ਦੇ ਹੀ ਨਾਲ ਰਹਿੰਦਾ ਹੁੰਦਾ ਸੀ, ਜਿਸ ਦੇ ਵੱਲੋਂ ਇਹ ਕਤਲ ਕੀਤਾ ਗਿਆ। ਬਿਲਕੁਲ ਨਾਲ ਪਿੰਡ ਹੈ, ਸਹਿਣਾ ਦੇ ਨਾਲ ਪਿੰਡ ਹੈਗਾ, ਉੱਥੋਂ ਦਾ ਹੀ ਮੁੰਡਾ ਰਹਿਣ ਵਾਲਾ ਹੈਗਾ ਔਰ ਉਸ ਸ਼ੱਕ ਦੀ ਸੂਈ ਪੂਰੀ ਦੀ ਪੂਰੀ ਉਸ ਦੇ ਉੱਪਰ ਜਾ ਰਹੀ ਹੈ। ਸਾਰੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਸਾਰਿਆਂ ਨੇ ਜਿਹੜਾ ਉਸ ਦਾ ਹੀ ਨਾਂ ਲਿਆ ਹੈਗਾ ਔਰ ਬਹੁਤ ਸਾਰੀਆਂ ਚਰਚਾਵਾਂ ਸੋਰਸਸ ਦੇ ਅਕੋਰਡਿੰਗ ਜਿਹੜਾ ਸਾਨੂੰ ਪਤਾ ਲੱਗੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਨਾਲ ਸੁਖਵਿੰਦਰ ਸਿੰਘ ਕਲਕੱਤਾ ਆਪਣੇ ਨਾਲ ਅਸਲਾ ਵੀ ਰੱਖਦੇ ਹੁੰਦੇ ਸੀ ਔਰ ਅਸਲਾ ਹਰ ਟਾਈਮ ਉਹਨਾਂ ਦੇ ਨਾਲ ਰਹਿੰਦਾ ਸੀ, ਪਰ ਗੱਲ ਉਹੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਅੱਜ ਉਹਨਾਂ ਦੇ ਨਾਲ ਐਡੀ ਭੈੜੀ ਵਾਰਦਾਤ ਹੋਣੀ ਹੋ ਜਾਣੀ ਹੈਗੀ। ਉਹ ਤਾਂ ਆਰਾਮ ਦੇ ਨਾਲ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਬਿਲਕੁਲ ਬਾਹਰ ਬੈਠੇ ਹੁੰਦੇ ਆ, ਜਦੋਂ ਦਿਨ ਦਿਹਾੜੇ ਆ ਕੇ ਸ਼ਾਮ ਜੇ ਨੂੰ ਠੀਕ ਘੰਟਾ ਪਹਿਲਾਂ ਇੱਕ ਸ਼ਖਸ ਆਉਂਦਾ ਮੋਟਰਸਾਈਕਲ ਤੇ ਔਰ ਉਸਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਗੋਲੀ ਸਿੱਧਾ ਇੱਥੇ ਗਰਦਨ ਦੇ ਵਿੱਚ ਲੱਗਦੀ ਹੈ ਤੇ ਫਿਰ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਇਲੈਕਸ਼ਨਾਂ ਦੇ ਵਿੱਚ ਬੋਲਦੇ ਵੀ ਰਹੇ ਨੇ ਸੁਖਵਿੰਦਰ ਸਿੰਘ ਕਲਕੱਤਾ, ਉਸੇ ਉਹਨਾਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ, ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਸੀ ਤੇ ਹੁਣ ਜਿਹੜਾ ਉਹ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਦੁਨੀਆ ਤੋਂ ਉਹ ਰੁਖਸਤ ਹੋ ਗਏ। ਸਹਿਣਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਸਾਬਕਾ ਸਰਪੰਚ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਹੈ। ਔਰ ਪੂਰੀ ਡਿਟੇਲ ਤੁਹਾਨੂੰ ਦਵਾਂਗੇ ਕਿ ਕੌਣ ਕਾਤਲ ਨੇ, ਕਿਹਨਾਂ ਨੇ ਕਤਲ ਕੀਤਾ, ਕਿਉਂ ਕਤਲ ਕੀਤਾ, ਤਾਂ ਇਹ ਸਾਰੀ ਡਿਟੇਲ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦਿਆਂਗੇ। ਔਰ ਦੱਸ ਦਈਏ ਕਿ ਸੁਖਵਿੰਦਰ ਸਿੰਘ ਕਲਕੱਤਾ ਜੋ ਕਿ ਲਗਾਤਾਰ ਪਿਛਲੇ ਇੱਕ ਡੇਢ ਸਾਲ ਤੋਂ ਲਗਾਤਾਰ ਤੁਸੀਂ ਦੇਖ ਰਹੇ ਹੋਵੋਗੇ ਇਹਨਾਂ ਨੂੰ ਚਰਚਾ ਦੇ ਵਿੱਚ ਰਹਿੰਦੇ ਸੀ ਔਰ ਸਿਮਰਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦਾ ਵੀ ਸਮਰਥਨ ਇਹਨਾਂ ਨੇ ਕੀਤਾ ਸੀ ਜਦੋਂ ਇਲੈਕਸ਼ਨ ਆਈਆਂ ਸੀ, ਤਾਂ ਉਸ ਤੋਂ ਪਹਿਲਾਂ ਲਾਭ ਸਿੰਘ ਉਗੋਕੇ ਦੇ ਨਾਲ ਇਹਨਾਂ ਦਾ ਪੇਚਾ ਵੀ ਪਿਆ ਸੀ। ਤੁਹਾਨੂੰ ਯਾਦ ਹੋਊਗਾ ਇੱਕ ਵੀਡੀਓ ਜਿਸ ਦੇ ਵਿੱਚ ਥੱਪੜ ਮਾਰਨ ਵਾਲੀ ਗੱਲ ਕੀਤੀ ਜਾਂਦੀ, ਉਹ ਵਾਇਰਲ ਹੁੰਦੀ ਹੈ, ਤਾਂ ਉੱਥੋਂ ਸੁਖਵਿੰਦਰ ਸਿੰਘ ਕਲਕੱਤਾ ਦਾ ਨਾਂ ਸਾਹਮਣੇ ਆਉਂਦਾ। ਸਹਿਣਾ ਪਿੰਡ ਦੇ ਸਾਬਕਾ ਸਰਪੰਚ ਸੀ ਔਰ ਕਿਹਾ ਜਾਂਦਾ ਕਿ ਪਿਛਲੀ ਸਰਕਾਰ ਵੇਲੇ ਸਰਪੰਚ ਸੀ ਔਰ ਇਸ ਸਾਲ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਇਹ ਪਿੰਡ ਨੂੰ ਜਿਹੜਾ ਰਿਜ਼ਰਵ ਕਰਵਾ ਦਿੱਤਾ ਗਿਆ ਸੀ। ਅਜਿਹੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਔਰ ਤੁਹਾਨੂੰ ਦੱਸ ਦਈਏ ਕਿ ਹੁਣ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਇਹਨਾਂ ਦੇ ਵੱਲੋਂ ਕਈ ਦਿਨਾਂ ਤੋਂ ਔਰ ਪ੍ਰਾਪਰਟੀ ਡੀਲਰ ਦੀ ਇੱਕ ਦੁਕਾਨ ਤੇ ਇਹ ਬੈਠੇ ਹੁੰਦੇ ਨੇ ਬਾਹਰ ਕੁਰਸੀ ਦੇ ਉੱਪਰ, ਜਦੋਂ ਬੱਸ ਸਟੈਂਡ ਦੇ ਉੱਪਰ ਇੱਕ ਹਮਲਾਵਰ ਆਉਂਦਾ ਔਰ ਗੋਲੀਆਂ ਚਲਾ ਕੇ ਚਲਾ ਜਾਂਦਾ। ਗੋਲੀ ਸਿੱਧਾ ਗਰਦਨ ਤੇ ਲੱਗਦੀ ਹੈ, ਇੱਥੇ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਸੁਖਵਿੰਦਰ ਸਿੰਘ ਕਲਕੱਤਾ ਦੀ। ਹਾਲਾਂਕਿ ਸਾਰਾ ਰੋਡ ਜਿਹੜਾ ਸਹਿਣਾ ਦੇ ਵਿੱਚ ਜਾਮ ਕੀਤਾ ਗਿਆ ਹੈ, ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈਗਾ। ਪਰਿਵਾਰਕ ਮੈਂਬਰ ਲਗਾਤਾਰ ਰੋ ਰਹੇ ਨੇ ਕਿਉਂਕਿ ਉਹਨਾਂ ਦਾ ਪੁੱਤ, ਉਹਨਾਂ ਦਾ ਘਰ ਦਾ ਚਿਰਾਗ ਦੁਨੀਆ ਤੋਂ ਚਲਾ ਗਿਆ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਤਲ ਕਿਉਂ ਔਰ ਕਿਸ ਨੇ ਕੀਤਾ, ਇਸ ਦੇ ਬਾਰੇ ਜਿਹੜਾ ਹੈ ਅਸੀਂ ਸਹਿਣਾ ਪਿੰਡ ਦੇ ਗੱਲ ਜਿਹੜੇ ਉੱਥੇ ਦੇ ਲੋਕਲ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਬਹੁਤ ਸਾਰੇ ਸੋਰਸਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਜੋ ਅਪਡੇਟ ਸਾਨੂੰ ਮਿਲੀ ਹੈ, ਕਿਹਾ ਜਾ ਰਿਹਾ ਕਿ ਕੋਈ ਜਿਹੜਾ ਕਾਤਲ ਸੀ ਉਹ ਨਾਲ ਦੇ ਹੀ ਪਿੰਡ ਹੈ, ਸਹਿਣਾ ਦਾ ਹੀ ਨਾਲ ਦਾ ਪਿੰਡ ਹੈ ਔਰ ਉੱਥੋਂ ਦਾ ਹੀ ਰਹਿਣ ਵਾਲਾ ਹੈਗਾ ਔਰ ਉਸਨੇ ਹੀ ਕਤਲ ਕੀਤਾ ਹੈਗਾ ਔਰ ਉਸ ਦੇ ਉੱਪਰ ਹੀ ਸ਼ੱਕ ਦੀ ਪੂਰੀ ਸੂਈ ਜਿਹੜੀ ਹੈ ਘੁੰਮ ਰਹੀ ਹੈ। ਹਾਲਾਂਕਿ ਪੁਸ਼ਟੀ ਨਹੀਂ ਕੀਤੀ ਗਈ, ਪੁਸ਼ਟੀ ਅਸੀਂ ਵੀ ਨਹੀਂ ਕਰ ਰਹੇ, ਪਰ ਸੂਤਰਾਂ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਪਿੰਡ ਦੇ ਹੀ ਨਾਲ ਇੱਕ ਪਿੰਡ ਹੈ ਜਿੱਥੋਂ ਦਾ ਮੁੰਡੇ ਦੇ ਵੱਲੋਂ ਇਹ ਕਤਲ ਕੀਤਾ ਗਿਆ ਔਰ ਕਤਲ ਕੀਤਾ ਗਿਆ ਹੈਗਾ ਕਿਸੇ ਰੰਜਿਸ਼ ਦੀ ਵਜ੍ਹਾ ਦੇ ਨਾਲ, ਕੋਈ ਕਿਸੇ ਗੱਲ ਤੋਂ ਜਿਹੜਾ ਹੈਗਾ ਇਹਨਾਂ ਦੀ ਕੋਈ ਗੱਲਬਾਤ ਸੀ ਔਰ ਜਿਸ ਦੇ ਕਰਕੇ ਕਤਲ ਕੀਤਾ ਗਿਆ ਹੈਗਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹ ਸ਼ਖਸ ਇਸ ਦੇ ਨਾਲ ਵੀ ਰਹਿੰਦਾ ਹੁੰਦਾ ਸੀ, ਇਸ ਦੇ ਨਾਲ ਹੀ ਰਹਿੰਦਾ ਸੀ ਉਹ ਸ਼ਖਸ ਜਿਸ ਨੇ ਕਤਲ ਕੀਤਾ ਹੈਗਾ। ਉਸ ਦਾ ਨਾਂ ਸਾਨੂੰ ਪਤਾ ਪਰ ਅਸੀਂ ਨਹੀਂ ਦੱਸ ਰਹੇ ਕਿਉਂਕਿ ਅਜੇ ਤੱਕ ਪੁਲਿਸ ਦੇ ਵੱਲੋਂ ਕੋਈ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ। ਜਦੋਂ ਤੱਕ ਪੁਸ਼ਟੀ ਨਹੀਂ ਕੀਤੀ ਜਾਏਗੀ ਅਸੀਂ ਉਸ ਸਮੇਂ ਤੱਕ ਨਾਂ ਨਹੀਂ ਲਵਾਂਗੇ। ਜਦੋਂ ਤੋਂ ਪੁਸ਼ਟੀ ਹੋਊਗੀ ਉਸ ਤੋਂ ਬਾਅਦ ਤੁਹਾਨੂੰ ਨਾਂ ਵੀ ਦੱਸਾਂਗੇ ਕਿ ਉਸਨੇ ਕਤਲ ਕੀਤਾ। ਪਰ ਤੁਹਾਨੂੰ ਦੱਸ ਦਈਏ ਕਿ ਜੋ ਇਹ ਕਤਲ ਹੋਇਆ, ਕਿਹਾ ਜਾ ਰਿਹਾ ਕਿ ਇਸ ਦੇ ਪਿੱਛੇ ਕੋਈ ਹੋਰ ਜਿਹੜਾ ਮਾਮਲਾ ਹੈਗਾ ਜਿਸ ਦੇ ਕਰਕੇ ਇਹ ਕਤਲ ਹੋਇਆ। ਉਹ ਮਾਮਲਾ ਕੋਈ ਆਪਸੀ ਗੱਲਬਾਤ ਦਾ ਹੋ ਸਕਦਾ ਹੈ, ਆਪਸੀ ਕੋਈ ਜਿਹੜਾ ਹੈਗਾ ਕਿਸੇ ਤੁਹਾਨੂੰ ਦੱਸ ਦਈਏ ਕਿ ਆਪਸੀ ਜਿਹੜੀ ਕੋਈ ਇਹਨਾਂ ਦੀ ਕੋਈ ਗੱਲਬਾਤ ਹੋਈ ਜਾਂ ਕੁਛ ਉਸ ਕਤਲ ਕਰਨ ਵਾਲੇ ਨੂੰ ਕੁਛ ਪਤਾ ਲੱਗਿਆ ਜਿਸ ਦੇ ਕਰਕੇ ਕਤਲ ਹੋਇਆ। ਔਰ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਸਹਿਣਾ ਪਿੰਡ ਦੇ ਵਿੱਚ ਜਦੋਂ ਅਸੀਂ ਗੱਲਬਾਤ ਕੀਤੀ ਹੈ। ਹਾਲਾਂਕਿ ਐਸਪੀ ਦਾ ਹੁਣ ਬਿਆਨ ਵੀ ਆਇਆ, ਪਰ ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ, ਦੇਖਿਆ ਜਾ ਰਿਹਾ ਹੈਗਾ, ਜਾਂਚ ਕਰਾਈ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਤਲ ਜਿਹੜਾ ਹੋਇਆ ਹੈਗਾ ਇਹ ਜਿਹੜੇ ਲੋਕਲ ਉੱਥੋਂ ਦੇ, ਤੁਹਾਨੂੰ ਦੱਸ ਦਈਏ ਕਿ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਇਸ ਦਾ ਹੀ ਨਾਲ ਦਾ ਕੋਈ ਯਾਰ ਦੋਸਤ ਸੀ, ਇਸ ਦੇ ਹੀ ਨਾਲ ਰਹਿੰਦਾ ਹੁੰਦਾ ਸੀ ਜਿਸ ਦੇ ਵੱਲੋਂ ਇਹ ਕਤਲ ਕੀਤਾ ਗਿਆ। ਬਿਲਕੁਲ ਨਾਲ ਪਿੰਡ ਹੈ, ਸਹਿਣਾ ਦੇ ਨਾਲ ਪਿੰਡ ਹੈਗਾ, ਉੱਥੋਂ ਦਾ ਹੀ ਮੁੰਡਾ ਰਹਿਣ ਵਾਲਾ ਹੈਗਾ ਔਰ ਉਸ ਸ਼ੱਕ ਦੀ ਸੂਈ ਪੂਰੀ ਦੀ ਪੂਰੀ ਉਸ ਦੇ ਉੱਪਰ ਜਾ ਰਹੀ ਹੈ। ਸਾਰੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਸਾਰਿਆਂ ਨੇ ਜਿਹੜਾ ਉਸ ਦਾ ਹੀ ਨਾਂ ਲਿਆ ਹੈਗਾ ਔਰ ਬਹੁਤ ਸਾਰੀਆਂ ਚਰਚਾਵਾਂ ਸੋਰਸਸ ਦੇ ਅਕੋਰਡਿੰਗ ਜਿਹੜਾ ਸਾਨੂੰ ਪਤਾ ਲੱਗੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਨਾਲ ਸੁਖਵਿੰਦਰ ਸਿੰਘ ਕਲਕੱਤਾ ਆਪਣੇ ਨਾਲ ਅਸਲਾ ਵੀ ਰੱਖਦੇ ਹੁੰਦੇ ਸੀ ਔਰ ਅਸਲਾ ਹਰ ਟਾਈਮ ਉਹਨਾਂ ਦੇ ਨਾਲ ਰਹਿੰਦਾ ਸੀ, ਪਰ ਗੱਲ ਉਹੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਅੱਜ ਉਹਨਾਂ ਦੇ ਨਾਲ ਐਡੀ ਭੈੜੀ ਵਾਰਦਾਤ ਹੋਣੀ ਹੋ ਜਾਣੀ ਹੈਗੀ। ਉਹ ਤਾਂ ਆਰਾਮ ਦੇ ਨਾਲ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਬਿਲਕੁਲ ਬਾਹਰ ਬੈਠੇ ਹੁੰਦੇ ਆ, ਜਦੋਂ ਦਿਨ ਦਿਹਾੜੇ ਆ ਕੇ ਸ਼ਾਮ ਜੇ ਨੂੰ ਠੀਕ ਘੰਟਾ ਪਹਿਲਾਂ ਇੱਕ ਸ਼ਖਸ ਆਉਂਦਾ ਮੋਟਰਸਾਈਕਲ ਤੇ ਔਰ ਉਸਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਗੋਲੀ ਸਿੱਧਾ ਇੱਥੇ ਗਰਦਨ ਦੇ ਵਿੱਚ ਲੱਗਦੀ ਹੈ ਤੇ ਫਿਰ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਇਲੈਕਸ਼ਨਾਂ ਦੇ ਵਿੱਚ ਬੋਲਦੇ ਵੀ ਰਹੇ ਨੇ ਸੁਖਵਿੰਦਰ ਸਿੰਘ ਕਲਕੱਤਾ, ਉਸੇ ਉਹਨਾਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ, ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਸੀ ਤੇ ਹੁਣ ਜਿਹੜਾ ਉਹ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਦੁਨੀਆ ਤੋਂ ਉਹ ਰੁਖਸਤ ਹੋ ਗਏ।
ਸਰ, ਜਿਹੜਾ ਇਹ ਛੈਣੇ ਕਤਲ ਹੋਇਆ, ਇਹ ਕੌਣ ਵਿਅਕਤੀ, ਕੀ ਗੱਲ ਹੋਈ ਹੈ ਸਾਰੀ ਵਾਰਦਾਤ ਜੀ?
ਹਾਲੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਡਿਵੈਲਪ ਹੋਈ ਹੈ, ਇਹ ਸੁਖਵਿੰਦਰ ਸਿੰਘ ਕਲਕੱਤਾ ਹੈ, ਜਿਹਦਾ ਕਿ ਇੱਥੇ ਬੱਸ ਸਟੈਂਡ ਦੇ ਸਹਿਣੇ ਦੇ ਵਿੱਚ ਕਿਸੇ ਨੇ ਗੋਲੀ ਮਾਰ ਕੇ ਕਤਲ ਕੀਤਾ। ਉਹਦੀ ਅਸੀਂ ਪੜਤਾਲ ਕਰਨ ਆਏ ਹਾਂ, ਤਾਂ ਜਿੱਦਾਂ ਹੀ ਪੜਤਾਲ ਦੇ ਵਿੱਚ ਕੋਈ ਅਗਲੀ ਡਿਵੈਲਪਮੈਂਟ ਹੁੰਦੀ, ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਂਦਾ।
ਸਰ, ਕੋਈ ਸੀਸੀਟੀ ਜਾਂ ਕੋਈ ਪਤਾ ਲੱਗਿਆ ਕੌਣ ਲੋਕ ਸੀ ਜਿਹਨੇ ਮਾਰਨ ਵਾਲੇ?
ਹਾਲੇ ਅਸੀਂ ਆਏ ਹਾਂ ਮੌਕੇ ਤੇ, ਆ ਕੇ ਹਾਲੇ ਮੈਂ ਸਾਰਾ ਇਕੱਠਾ ਕਰਦਾ ਡਿਵੈਲਪਮੈਂਟ ਇਹਨਾਂ ਦੀ, ਫਿਰ ਅਸੀਂ ਦੇਖਦੇ ਤੁਹਾਨੂੰ ਦੱਸਦੇ ਕੀ ਹੈ।
ਇਹ ਪਹਿਲੇ ਸਰਪੰਚ ਰਹੇ ਸਰ?
ਹਾਂਜੀ, ਪਹਿਲਾਂ ਸੁਣਨ ਚ ਆਇਆ ਵੀ ਇਹ ਸਾਬਕਾ ਸਰਪੰਚ ਸੀ, ਇਹਦੇ ਮਾਤਾ ਸਰਪੰਚ
ਕੋਈ ਕੋਈ ਗੱਲ ਉਹ ਲੱਗੀ ਕਿ?
ਆ। ਬਾਕੀ ਤੁਹਾਨੂੰ ਦੱਸਦੇ, ਦੇਖ ਲਈਏ ਫਿਰ ਮੌਕਾ।